ਕਿਸਾਨ ਵੀਰੋ, kisani kitta channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਵੈੜ ਦੀ ਡਿਟੇਲ ਸਾਂਝੀ ਕਰਨ ਜਾ ਰਹੇ ਹੈਗੇ ਆ ਤੇ ਜਿਹੜੀ ਵੀਡੀਓ ਬਣਾਉਣ ਦੀ ਤਰੀਕ ਹੈ ਦੋਸਤੋ, ਉਹ ਸੋਲਾਂ ਅਗਸਤ ਦੋ ਹਜ਼ਾਰ ਚੌਵੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਜਿਹੜਾ ਸਮਾਂ ਲਗਭਗ ਕੋਈ ਸ਼ਾਮ ਦੇ ਚਾਰ ਵਜੇ ਦਾ। ਐਡਰੈਸ ਦੋਸਤੋ ਨੋਟ ਕਰ ਲਓ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਵਾ ਇਹ ਪਿੰਡ ਨੂੰ ਤਰਨਤਾਰਨ ਲੱਗਦੇ ਆ ਤੇ ਜਿਹੜੀ ਤਰਨਤਾਰਨ ਤੋਂ ਦੂਰੀ ਹੈ ਲਗਭਗ ਕੋਈ ਛੇ ਕਿਲੋਮੀਟਰ ਦੀ ਆ। ਜਿਹੜਾ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਹਾਈਵੇ ਆਉਂਦਾ ਵਾ, ਉਹਦੇ ਤੋਂ ਤਿੰਨ ਕਿਲੋਮੀਟਰ ਹਾਈਵੇ ਤੋਂ ਸਾਈਡ 'ਤੇ ਰਹਿ ਜਾਂਦਾ ਪਿੰਡ। ਬਾਕੀ ਆਪਾਂ ਨੰਬਰ ਸਕਰੀਨ 'ਤੇ ਚਾਲੂ ਕਰ ਦਿਆਂਗੇ, ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ ਵੈੜ, ਆਪਦਾ ਸਾਈ ਬਿਆਨਾ ਕਰਕੇ ਤੇ ਪ੍ਰੋਪਰ ਨੰਬਰ 'ਤੇ ਐਡਰੈਸ ਦੀ ਜਾਣਕਾਰੀ ਲੈ ਸਕਦਾ। ਤੇ ਮੇਰੀ ਵਾਰ-ਵਾਰ ਵੀਰਾਂ ਨੂੰ ਸਾਰਿਆਂ ਨੂੰ ਇਹੋ ਬੇਨਤੀ ਹੁੰਦੀ ਆ ਵੀ ਕਿਸੇ ਵੀ ਵੀਰ ਕੋਲੋਂ ਪਸ਼ੂ ਦੀ ਖਰੀਦਦਾਰੀ ਕਰਦੇ ਜੇ, ਆਪਦੀ ਇੱਕ ਟਾਈਮ ਦੋ ਟਾਈਮ ਤਸੱਲੀ ਖੁਦ ਆਪ ਕਰਕੇ, ਸਾਈ ਬਾਨ ਸਾਈ ਬਿਆਨਾ ਕਰਕੇ ਦੋ ਟਾਈਮ ਇੱਕ ਟਾਈਮ ਜਿੰਨਾ ਵੀ ਹੋ ਸਕੇ ਤਸੱਲੀ ਕਰ ਲਿਆ ਕਰੋ ਤੇ ਫਿਰ ਪੈਸਿਆਂ ਨਾਲ ਖਰੀਦਦਾਰੀ ਕਰਿਆ ਕਰੋ। ਸੋ ਦੋਸਤੋ, ਹੁਣ ਆਪਾਂ ਤੁਹਾਡੇ ਨਾਲ ਵੈੜ ਦੀ ਡਿਟੇਲ ਸਾਂਝੀ ਕਰਦੇ ਹਾਂ। ਆਹ ਦੇਖ ਸਕਦੇ ਦੋਸਤੋ, ਕ੍ਰੋਸ ਪੰਚ ਆਉਂਦੀ ਹੈ ਵੈੜ। ਆਹ ਫੇਸ ਕੁਆਲਿਟੀ ਚੈੱਕ ਕਰੋ, ਆਹ ਦੇਖ ਸਕਦੇ ਮੀਡੀਅਮ ਹਾਈਟ ਵਿੱਚ ਆ, ਨਾ ਬੜੇ ਵੱਡੇ ਵੱਡੇ ਕੱਦ ਦੀ ਆ, ਨਾ ਬਿਲਕੁਲ ਛੋਟੇ ਕੱਦ ਦੀ ਆ, ਜਰਸੀਆਂ ਤੋਂ ਪਲੱਸ ਆ। ਆਹ ਦੇਖ ਸਕਦੇ ਫੇਸ ਕੁਆਲਿਟੀ। ਹਾਂ ਦੋਸਤੋ, ਥਣਾਂ ਦਾ ਸਾਈਜ਼ ਚੈੱਕ ਕਰੋ, ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਆ, ਵਿੱਥ ਵਿਰਲ ਵੀ ਪੂਰੀ ਥਣਾਂ ਦੀ। ਬਾਕੀ ਚਵਾਈ ਦੀ ਕੋਈ ਨਹੀਂ ਕਮੀ ਪੇਸ਼ੀ ਹੈਗੀ। ਇਹ ਨਹੀਂ ਵੀ ਕੋਈ ਵੀਰ ਦੂਰੋਂ ਨੇੜਿਓਂ ਆਊਗਾ ਜਾਂ ਥਣ ਵੱਧ ਘੱਟ ਜਾਂ ਕੋਈ ਭੂਰ ਛੱਟਾ, ਇਹ ਇਹੋ ਜਿਹਾ ਕੋਈ ਨਹੀਂ ਚੱਕਰ ਪੈਂਦਾ ਕਿਸੇ ਵੀਰ ਨੂੰ। ਆਹ ਵੇਖੋ, ਮੋਟੀ ਮੋਟੀ ਮਿਲਕ ਵੇਨ ਵੀ ਨਜ਼ਰ ਆਉਂਦੀ ਹੋਵੇਗੀ। ਆਹ ਸਾਈਡ ਤੋਂ ਹਵਾਨਾ ਚੈੱਕ ਕਰ ਲਓ, ਆਹ ਬੈਕ ਸਾਈਡ ਤੋਂ ਥਣਾਂ ਦਾ ਪੂਰਾ ਵਿੱਥ ਪੂਰੀ ਆ, ਸੀਲ ਸਾਊ ਪੂਰੀ ਆ, ਕੋਈ ਨਹੀਂ ਚੱਕਰ ਹੈਗਾ ਕਿਸੇ ਤਰ੍ਹਾਂ ਦਾ ਵੀ ਦੋਸਤੋ। ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਆ, ਚੋਣ 'ਚ ਪੂਰੀ ਇੱਕ ਨੰਬਰ ਆ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਨਹੀਂ ਘੱਟ ਵੱਧ, ਮੋਟੀ ਧਾਰ ਆ, ਐਂ ਜਮਾਂ ਪੋਲੀ, ਕੋਈ ਨਹੀਂ ਚੱਕਰ ਕਿਸੇ ਤਰ੍ਹਾਂ ਦਾ ਵੀ।
ਤੇ ਜਿਹੜਾ ਦੋਸਤੋ ਇਹਦੇ ਕੋਲ ਦੁੱਧ ਹਾਜ਼ਰ ਆ ਮੌਕੇ ਤੇ ਪੰਦਰਾਂ ਲੀਟਰ ਮੌਕੇ ਤੇ ਹਾਜ਼ਰ ਆ, ਹੋਊਗਾ ਦੋਸਤੋ ਪੰਦਰਾਂ ਹੀ। ਕੋਈ ਵੀ ਵੀਰ ਚੌਦਾਂ ਲੀਟਰ ਮੰਨ ਕੇ ਆਪਦਾ ਸਾਈ ਬਿਆਨਾ ਕਰਕੇ ਟਾਈਮ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਇਹ ਵੀ ਵੀਰ ਦੇ ਪਸੰਦ ਹੀ ਆ, ਆਪਦਾ ਸਾਈ ਬਿਆਨਾ ਕਰਕੇ ਇੱਕ ਟਾਈਮ ਦੋ ਟਾਈਮ ਤਸੱਲੀ ਕਰ ਸਕਦਾ। ਸੋ ਦੋਸਤੋ ਜਿਹੜਾ ਸੂਣ ਦਾ ਸਮਾਂ ਲਗਭਗ ਕੋਈ ਮਹੀਨੇ ਦਾ ਸਮਾਂ ਇਹਨੂੰ ਹੋ ਗਿਆ ਸੂਈ ਨੂੰ, ਤੇ ਪਰ ਬੱਚਾ ਇਹਦਾ ਐਕਸਪਾਇਰ ਹੋ ਗਿਆ, ਬੱਚਾ ਨਹੀਂ ਹੈਗਾ ਇਹਦਾ। ਤੇ ਜਿਹੜਾ ਦੁੱਧ ਮੌਕੇ ਤੇ ਹਾਜ਼ਰ ਆ, ਦੁੱਧ ਪੰਦਰਾਂ ਲੀਟਰ ਹੀ ਹੋਊ। ਕੋਈ ਵੀ ਵੀਰ ਚੌਦਾਂ ਲੀਟਰ ਮੰਨ ਕੇ ਆਪਦੀ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਫਿਰ ਖਰੀਦਦਾਰੀ ਕਰ ਸਕਦਾ ਵਾ। ਤੇ ਸੋ ਦੋਸਤੋ ਜਿਹੜਾ ਰੇਟ ਹੈ ਆਪਾਂ ਵੀਰਾਂ ਲਈ ਜਾਇਜ਼ ਰੱਖਿਆ ਵਾ। ਜੇ ਅੱਜ ਦੇ ਬਾਜ਼ਾਰ ਦੀ ਗੱਲ ਕਰੀਏ, ਜੇ ਬੱਚਾ ਹੋਵੇ ਮਗਰ ਤੇ ਇਹੋ ਵੈੜ ਪੰਤਾਲੀ ਪੰਜਾਹ ਹਜ਼ਾਰ ਦੀ ਆ, ਤੇ ਹੁਣ ਆਪਾਂ ਬਿਲਕੁਲ ਜਾਇਜ਼ ਵੀਰਾਂ ਨੂੰ ਦੇ ਦੇਣੀ ਆ। ਦੋਸਤੋ ਮੁੱਲ ਇਹਦਾ ਆਪਾਂ ਕੀਤਾ ਪੈਂਤੀ ਹਜ਼ਾਰ ਰੁਪਈਆ, ਤੇ ਜਿਹੜੀ ਲੈ ਦੇ ਆ ਉਹ ਬੱਤੀ ਹਜ਼ਾਰ ਰੁਪਈਏ ਦੀ ਆਪਾਂ ਵੈੜ ਦੇ ਦਿਆਂਗੇ। ਤੇ ਬੱਤੀ ਹਜ਼ਾਰ ਚੋਂ ਵੀਰ ਮਤਲਬ ਛੋਟ ਛੱਪਾ ਹੀ ਹੋਣਾ ਵਾ, ਕੋਈ ਵੀਰ ਬਾਹਲਾ ਨਾ ਜ਼ਿਆਦਾ ਆਖੇ ਕਿ ਜ਼ਿਆਦਾ ਕੋਈ ਫਰਕ ਆ, ਛੋਟ ਛੱਪਾ ਜ਼ਰੂਰ ਕਰਾਂਗੇ ਦੂਰੋਂ ਨੇੜੋਂ ਆਏ ਨੂੰ। ਬੱਤੀ ਹਜ਼ਾਰ ਰੁਪਈਏ ਦੀ ਵੈੜ ਹੋ ਜਾਊਗੀ, ਦੇ ਸਕਦੇ ਜੀ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।